ਦੱਸ ਦਈਏ ਕਿ ਬੀਤੇ ਦਿਨ ਲੁਧਿਆਣਾ ਦੇ ਵਿੱਚ Y ਸ਼੍ਰੇਣੀ ਦੀ ਸੁਰੱਖਿਆ ਵਾਲੇ Punjab ਭਾਜਪਾ ਦੇ ਜਨਰਲ ਸਕੱਤਰ ਜੀਵਨ ਗੁਪਤਾ ਦੇ ਘਰ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਸੀ। ਦੱਸ ਦਈਏ ਕਿ ਹੁਣ ਪੁਲਿਸ ਨੇ ਇਸ ਮਾਮਲੇ ਨੂੰ ਸੁਲਝਾ ਲਿਆ ਹੈ ਅਤੇ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਸੀ। ਦੱਸ ਦਈਏ ਕਿ ਜੀਵਨ ਗੁਪਤਾ ਦੇ ਭਰਾ ਰਕੇਸ਼ ਕੁਮਾਰ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਕੇਸ ਦਰਜ ਕੀਤਾ ਸੀ ਅਤੇ ਇਸ ਮਾਮਲੇ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਸੀ ਅਤੇ ਪੁਲਿਸ ਨੇ ਹੁਣ ਇਸ ਮਾਮਲੇ ਦੇ ਵਿੱਚ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਇਸ ਮਾਮਲੇ ਨੂੰ ਲੈ ਕੇ ਹੋਰ ਪੁਲਿਸ ਦੇ ਵੱਲੋਂ ਕੀ ਖੁਲਾਸੇ ਕੀਤੇ ਜਾ ਰਹੇ ਹਨ, ਆਓ ਸੁਣਦੇ ਹਾਂ।
ਦੋ ਹਜ਼ਾਰ ਤੇਈ ਨੂੰ ਬੀਜੇਪੀ ਦੇ ਜਨਰਲ ਸੈਕਟਰੀ ਸ਼੍ਰੀ ਜੀਵਨ ਗੁਪਤਾ ਜੀ ਦੇ ਘਰ ਜਿਹੜੀ ਇੱਕ ਚੋਰੀ ਦੀ ਇਨਫੋਰਮੇਸ਼ਨ ਆਈ ਸੀਗੀ, ਜਿਹਦੇ ਉੱਪਰ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਸੀਗੀ ਅਤੇ ਉਹਨਾਂ ਦੇ ਜਿਹੜੇ ਘਰ ਸੀਗਾ ਉਹਨਾਂ ਵਿੱਚੋਂ ਇੱਕ ਲੈਪਟਾਪ, ਦੋ ਮੋਬਾਈਲ ਅਤੇ ਕੁਛ ਨਕਦੀ ਉਹਨਾਂ ਨੇ ਲਿਖਾਈ ਸੀਗੀ ਜਿਹੜੀ ਚੋਰੀ ਹੋਈ ਸੀਗੀ। ਉਹਦੇ ਉੱਪਰ ਅਸੀਂ ਜਦੋਂ ਐਕਸ਼ਨ ਲਿੱਤਾ, ਇਨਵੈਸਟੀਗੇਸ਼ਨ ਕੀਤੀ ਅਤੇ ਏ ਸੀ ਪੀ ਸਿਵਲ ਲਾਈਨ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ, ਜਿਸ 'ਚ ਏ ਸੀ ਪੀ ਸਿਵਲ ਲਾਈਨ ਦੀ ਨਾਲ S H O division number ਪੰਜ ਅਤੇ ਨਾਲ ਚੌਂਕੀ ਇੰਚਾਰਜ ਬੱਸ ਸਟੈਂਡ, ਇਹਨਾਂ ਨੇ ਬੜੀ ਵਧੀਆ ਤਰੀਕੇ ਨਾਲ ਜਿਹੜੀ ਇਨਵੈਸਟੀਗੇਸ਼ਨ ਕੀਤੀ ਅਤੇ ਤਿੰਨ ਚਾਰ ਦਿਨਾਂ ਦੇ ਵਿੱਚ ਹੀ ਜਿਹੜਾ ਮੁਕੱਦਮਾ ਇਹ ਟਰੇਸ ਕਰ ਲਿਆ। ਜਦੋਂ ਅਸੀਂ ਦੋਸ਼ੀ ਨੂੰ ਕਾਬੂ ਕੀਤਾ ਤਾਂ ਉਹਦੇ ਕੋਲੋਂ ਜਿਹੜਾ ਚੋਰੀਸ਼ੁਦਾ ਸਮਾਨ ਸੀਗਾ, ਲੈਪਟਾਪ, ਮੋਬਾਈਲ, ਉਹ ਵੀ ਬਰਾਮਦ ਹੋਏ ਅਤੇ ਇਸ ਦੇ ਨਾਲ ਨਾਲ ਜਿਹੜੇ ਉਹਨੇ ਹੋਰ ਕੋਈ ਚੋਰੀ ਫੋਨ ਕੀਤੇ ਸੀਗੇ ਉਹ ਵੀ ਬਰਾਮਦ ਹੋਏ ਅਤੇ ਇੱਕ ਇਹਦੇ ਕੋਲੋਂ ਚੋਰੀਸ਼ੁਦਾ ਮੋਟਰਸਾਈਕਲ ਜਿਹੜਾ ਉਹ ਬਰਾਮਦ ਹੋ ਗਿਆ। ਅਤੇ ਇਸ ਕਰਕੇ ਜਿਹੜਾ ਇਹ ਬੜੀ ਵਧੀਆ ਰਿਕਵਰੀ ਹੈ। ਅਤੇ ਜਿਹੜਾ ਦੋਸ਼ੀ ਹੈ ਇਹਦਾ ਨਾਮ ਰਮੇਸ਼ ਕੁਮਾਰ ਹੈ, ਬੇਸਿਕਲੀ ਮੁਜ਼ੱਫਰਪੁਰ ਬਿਹਾਰ ਦਾ ਰਹਿਣੇ ਵਾਲ ਰਹਿਣ ਵਾਲਾ, ਪਰ ਫਿਲਹਾਲ ਜਿਹੜਾ ਇਹ ਸਾਹਨੇਵਾਲ ਰਹਿ ਰਿਹਾ ਸੀਗਾ ਅਤੇ ਇੱਕ ਧਾਗਾ ਮਿਲ ਦੇ ਵਿੱਚ ਇਹ ਕੰਮ ਕਰ ਰਿਹਾ ਸੀਗਾ। ਇਹਦੇ ਖਿਲਾਫ ਅੱਠ ਪਰਚੇ ਜਿਹੜੇ ਹੈਗੇ ਨੇ ਚੋਰੀ ਜਾਂ ਲੁੱਟ ਖੋਹ ਦੇ ਜਿਹੜੇ ਨੇ ਉਹ ਪਹਿਲਾਂ ਵੀ ਦਰਜ ਨੇ ਅਤੇ ਜਿਨ੍ਹਾਂ ਵਿੱਚੋਂ ਤਿੰਨ ਮੁਕੱਦਮਿਆਂ ਵਿੱਚ ਇਹ ਆਲਰੇਡੀ ਕੋਰਟ ਤੋਂ ਪੀਓ ਡਿਕਲੇਅਰ ਹੋ ਚੁੱਕਾ ਹੈ। ਤਾਂ ਅਸੀਂ ਪ੍ਰੈਸ ਕਾਨਫਰੰਸ ਇਸ ਕਰਕੇ ਕਰ ਰਹੇ ਹਾਂ ਕਿ ਇੱਕ ਤਾਂ ਚੋਰੀ ਜਿਹੜੀ ਹੈਗੀ ਉਹ ਸਾਡੀ ਟਰੇਸ ਹੋ ਗਈ, ਕੁਛ ਹੋਰ ਚੋਰੀਆਂ ਸੀਗੀਆਂ, ਮੋਟਰਸਾਈਕਲ ਉਹ ਟਰੇਸ ਹੋ ਗਿਆ ਅਤੇ ਨਾਲ ਦੇ ਨਾਲ ਜਿਹੜਾ ਇਹ ਤਿੰਨ ਕੇਸ ਵਿੱਚ ਪੀਓ ਸੀਗਾ ਉਹ ਸਾਡਾ ਇੱਕ ਪੀਓ ਵੀ ਅਰੈਸਟ ਹੋ ਗਿਆ।
ਇਹ ਲੁਧਿਆਣੇ ਏਰੀਏ ਦੇ ਵਿੱਚ ਹੀ ਕਰਦਾ ਸੀਗਾ ਜੀ, ਸਾਹਨੇਵਾਲ ਤੋਂ ਲੁਧਿਆਣੇ ਆ ਕੇ ਕੰਮ ਕਰਦਾ।
ਚੋਰੀ ਦਾ ਤਰੀਕਾ ਕੀ ਸੀ ਨਾਲ?
ਸਰ, ਕਿਵੇਂ ਵੜਿਆ ਕਿਵੇਂ ਸਰ ਘਰ 'ਚ?
ਇਹ ਜੇ ਜਿਹੜੇ ਹੈਗੇ ਨੇ ਸਾਰੇ ਤਕਰੀਬਨ ਜਿਹੜੇ ਪਰ ਪਰਚੇ ਦਰਜ ਨੇ ਉਹ ਡਿਵੀਜ਼ਨ ਨੰਬਰ ਚਾਰ ਅਤੇ ਡਿਵੀਜ਼ਨ ਨੰਬਰ ਅੱਠ ਦੇ ਵਿੱਚ ਜਿਹੜੇ ਦਰਜ ਨੇ। ਤਾਂ ਜਿਹੜਾ ਇਹਦਾ ਆਪਾਂ ਕਹਿ ਰਹੇ ਹਾਂ ਕਿ ਵਾਰਦਾਤ ਜਿਹੜਾ ਕਰਨ ਦਾ ਏਰੀਆ ਸੀਗਾ ਉਹ ਲੁਧਿਆਣਾ ਹੀ ਸੀਗਾ ਅਤੇ ਇਹ ਜਿਹੜੀ ਇਹ ਚੋਰੀ ਇਹਨੇ ਕੀਤੀ ਹੈ ਇਹ ਅਰਲੀ ਮਾਰਨਿੰਗ ਜੀਵਨ ਗੁਪਤਾ ਜੀ ਦੀ ਮਦਰ ਉਹ ਮੰਦਰ ਜਾਂਦੇ ਨੇ ਅਤੇ ਲੇਕਿਨ ਘਰ ਦਾ ਜਿਹੜਾ ਹੈਗਾ ਮੇਨ ਗੇਟ ਆ ਖੁੱਲ੍ਹਾ ਛੱਡ ਜਾਂਦੇ ਨੇ। ਇਹ ਉੱਥੇ ਜਿਵੇਂ ਕਿ ਕਹਿ ਰਿਹਾ ਕਿ ਆਪਾਂ ਘੁੰਮ ਰਿਹਾ ਸੀਗਾ ਤਾਂ ਇਹਨੇ ਦੇਖਿਆ ਕਿ ਗੇਟ ਦਾ ਦਰਵਾਜ਼ਾ ਖੁੱਲ੍ਹਾ, ਬਾਕੀ ਘਰ ਦੇ ਜਿਹੜੇ ਜੀਅ ਸੀਗੇ ਸੁੱਤੇ ਪਏ ਸੀਗੇ। ਇਹ ਐਂਟਰ ਕਰਦਾ ਅਤੇ ਇਹ ਸਾਰਾ ਸਮਾਨ ਇਹ ਚੋਰੀ ਕਰਕੇ ਚਲੇ ਜਾਂਦਾ।
ਇਹ ਜੀਵਨ ਗੁਪਤਾ ਨੂੰ ਵਾਈ ਕੈਟਾਗਰੀ ਸਿਕਿਉਰਿਟੀ ਪ੍ਰਾਪਤ ਹੈ ਤੇ ਉਸ ਦੇ ਬਾਵਜੂਦ ਕੋਈ ਅਲੱਗ।
ਹੂੰ ਜਿਹੜਾ ਜੀਵਨ ਗੁਪਤਾ ਜੀ ਨੂੰ ਜਿਹੜੀ ਵਾਈ ਸਿਕਿਉਰਿਟੀ ਹੈਗੀ ਹੈ ਜਿਹੜੀ ਇਹ ਬਿਲਕੁਲ ਉਹ ਮਿਲੀ ਹੋਈ ਹੈ। ਜਿਹੜੀ ਉਹਨਾਂ ਦੀ ਸਿਕਿਉਰਿਟੀ ਹੈ, ਉਹ ਦੋ ਘਰ ਛੱਡ ਕੇ ਉਹਨਾਂ ਨੇ ਉਹਨਾਂ ਦਾ ਰਹਿਣ ਦਾ ਇੰਤਜ਼ਾਮ ਕੀਤਾ ਹੋਇਆ, ਕਿਉਂਕਿ ਜਿਹੜੀ ਸਿਕਿਉਰਿਟੀ ਚੌਵੀ ਘੰਟੇ ਨਾਲ ਰਹਿੰਦੀ ਹੈ ਤੇ ਸਿਕਿਉਰਿਟੀ ਨੂੰ ਉਹੀ ਟਾਈਮ ਦਿੰਦੇ ਨੇ ਕਿ ਜਦੋਂ ਡਿਊਟੀ ਤੇ ਆਉਣਾ ਆਉਣਾ ਹੁੰਦਾ। ਤੇ ਜਿਹੜੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਵਕੂਆ ਬਹੁਤ ਅਰਲੀ ਮਾਰਨਿੰਗ ਹੈ, ਉਸ ਟਾਈਮ ਉਹਨਾਂ ਨੇ ਸਿਕਿਉਰਿਟੀ ਨੂੰ ਉੱਥੇ ਆਪਣੇ ਨਹੀਂ ਬੁਲਾਇਆ ਹੋਇਆ ਸੀਗਾ।
ਆਹ ਜਿਹੜੇ ਬਾਕੀ ਮੋਬਾਈਲ ਜਾਂ ਹੋਰ ਚੀਜ਼ਾਂ ਜਿਹੜੀਆਂ ਚੋਰੀ ਕੀਤੀਆਂ ਨੇ, ਇਹ ਵੀ ਇਸ ਤਰ੍ਹਾਂ ਹੀ ਚੋਰੀ ਕੀਤੀਆਂ ਨੇ ਨੇ ਜੀ?
ਬਿਲਕੁਲ ਜੀ, ਬਾਕੀ ਹੁਣ ਅਸੀਂ ਜਿਹੜਾ ਹੈਗਾ ਇਨਵੈਸਟੀਗੇਸ਼ਨ ਦਾ ਪਾਰਟ ਹੈ। ਜਿਹੜਾ ਮੋਟਰਸਾਈਕਲ ਚੋਰੀ ਹੋਇਆ ਹੈਗਾ, ਆਲਰੇਡੀ ਉਹਦੇ ਵਿੱਚ ਡਿਵੀਜ਼ਨ ਨੰਬਰ ਦੋ ਵਿੱਚ ਜਿਹੜਾ ਕੇਸ ਹੈਗਾ ਆਲਰੇਡੀ ਰਜਿਸਟਰਡ ਹੈ। ਜਿਹੜੇ ਹੁਣ ਇਹ ਮੋਬਾਈਲ ਹੈਗੇ ਨੇ, ਇਹਨਾਂ ਬਾਰੇ ਅਸੀਂ ਉਹਨਾਂ ਦਾ ਰਿਮਾਂਡ ਅਸੀਂ ਸਾਨੂੰ ਦੋ ਦਿਨ ਦਾ ਰਿਮਾਂਡ ਲੈ ਮਿਲ ਗਿਆ ਸਾਨੂੰ ਤੇ ਅਸੀਂ ਉਹ 'ਚ ਹੁਣ ਸਾਰੇ ਇਨਵੈਸਟੀਗੇਸ਼ਨ ਕਰਾਂਗੇ ਕਿੱਥੋਂ ਚੋਰੀ ਕੀਤਾ, ਕਿਵੇਂ ਕੀਤਾ।
ਕਰੰਟਲੀ ਕਿੱਥੇ ਰਹਿੰਦਾ ਸੀਗਾ ਜੀ?
ਇਹ ਕਰੰਟਲੀ ਸਾਹਨੇਵਾਲ ਦਾ ਰਹਿਣ ਵਾਲਾ।
ਸਰ, ਜਿੱਥੇ ਇਹ ਰਹਿੰਦਾ ਸੀਗਾ ਉੱਥੇ ਉਹਨਾਂ ਨੇ ਵੈਰੀ ਵੈਰੀਫਿਕੇਸ਼ਨ ਕਰਵਾਈ ਹੈ? ਕਿਉਂਕਿ ਜਿੱਦਾਂ ਤੁਸੀਂ ਦੱਸਿਆ ਵੀ ਤਿੰਨ ਚੋਂ ਪੀਓ ਆ।
ਇਹ ਸਾਰਾ ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਇਨਵੈਸਟੀਗੇਸ਼ਨ ਦਾ ਪਾਰਟ ਹੈ। ਹੁਣ ਅਸੀਂ ਰਿਮਾਂਡ ਸਾਨੂੰ ਦੋ ਦਿਨ ਦਾ ਮਿਲ ਗਿਆ, ਇਹ ਸਾਰੇ ਪਹਿਲੂਆਂ ਤੇ ਅਸੀਂ ਹੁਣ ਇਨਵੈਸਟੀਗੇਸ਼ਨ ਕਰਾਂਗੇ।
ਇਹ ਇਕੱਲਾ ਹੀ ਇਕੱਲਾ ਹੀ
ਇਕੱਲਾ ਹੀ ਕਰਦੇ ਕਿ ਨਾਲ ਕੋਈ ਹੋਰ ਵੀ ਇਨਵੋਲਵਮੈਂਟ ਹੈਗੀ?
ਇਹ ਹਾਲੇ ਫਿਲਹਾਲ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈ, ਉਹ 'ਚ ਇਹੀ ਸਾਹਮਣੇ ਆਇਆ ਕਿ ਇਕੱਲਾ ਹੈਗਾ, ਬਟ ਅਸੀਂ ਫਿਰ ਵੀ ਉਹਨਾਂ ਦੀ ਜਾ ਕੇ ਸੀ ਡੀ ਆਰਸ ਵਗੈਰਾ ਜਾਂ ਹੋਰ ਹੈ, ਉਹਨੂੰ ਇਨਵੈਸਟੀਗੇਟ ਕਰਾਂਗੇ ਕਿ ਉਹ ਇਹਦਾ ਨਾਲ ਕਿਸੇ।
SMZ news ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।